ਜ਼ਿਲ੍ਹਾ ਭਾਸ਼ਾ ਅਫ਼ਸਰ ਪੰਜਾਬ ਸਰਕਾਰ ਵੱਲੋਂ, ਜਿਹੜੇ ਸਟੇਟ ਅਵਾਰਡੀ ਨੇ ਔਰ ਨੈਸ਼ਨਲ ਅਵਾਰਡੀ ਨੇ, ਪਰਮਜੀਤ ਸਿੰਘ ਕਲਸੀ ਸਾਹਿਬ ਜ਼ਿਲ੍ਹਾ ਗੁਰਦਾਸਪੁਰ ਤੋਂ ਬੜੀ ਦੂਰ ਤੋਂ ਆਏ ਨੇ। ਸਟੇਟ ਅਵਾਰਡੀ ਔਰ ਨੈਸ਼ਨਲ ਅਵਾਰਡੀ, ਜ਼ਿਲ੍ਹਾ ਭਾਸ਼ਾ ਅਫ਼ਸਰ ਸਰਦਾਰ ਪਰਮਜੀਤ ਸਿੰਘ ਕਲਸੀ ਸਾਹਿਬ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਬੈਠੀ ਸਮੂਹ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਦੁਨੀਆ ਦੇ ਵਿੱਚ ਜੀਵ ਆਉਂਦਾ ਹੈ ਤੇ ਉਸ ਦਾ ਤੁਰ ਜਾਣਾ ਨਾਲ ਹੀ ਲਿਖਿਆ ਹੁੰਦਾ ਹੈ। ਪਰੰਤੂ ਹਰ ਜੀਵ ਦੀ ਆਪਣੀ ਅਹਿਮੀਅਤ ਹੁੰਦੀ ਹੈ। ਜਿਹੜੇ ਲੋਕ ਇੱਥੇ ਮਿਹਨਤ ਕਰਦੇ ਨੇ, ਭਾਵੇਂ ਉਹ ਗਰੀਬੀ ਚੋਂ ਉੱਠੇ ਹੋਣ, ਸਮਾਜ ਨੂੰ ਕੁਝ ਦੇ ਕੇ ਜਾਂਦੇ ਆ, ਸਮਾਜ ਨੂੰ, ਸਮਾਜ ਦੀਆਂ ਰੂਹਾਂ ਨੂੰ ਸੁੱਖ ਦੇ ਕੇ ਜਾਂਦੇ ਆ, ਉਹ ਮਹਾਨ ਹੁੰਦੇ ਆ। ਤੋ ਪ੍ਰਿੰਸ ਸੁਖਦੇਵ ਜੀ ਵੀ ਉਹਨਾਂ ਜੀਵਾਂ ਦੇ ਵਿੱਚੋਂ ਇੱਕ ਨੇ, ਜਿਹੜੇ ਘਰ ਦੀ ਗਰੀਬੀ ਚੋਂ ਨਿਕਲ ਕੇ ਤੇ ਅੰਤਰਰਾਸ਼ਟਰੀ ਪੱਧਰ ਤੇ ਇਸ ਸਮਾਜ ਨੂੰ ਕੁਝ ਦੇ ਕੇ ਗਏ ਨੇ। ਮਨੁੱਖ ਦੇ ਜਾਣ ਦਾ ਦੁੱਖ ਹੁੰਦਾ ਹੈ, ਇਸ ਉਮਰ ਦੇ ਵਿੱਚ ਜਾਣਾ, ਬਹੁਤ ਸਾਰੀਆਂ ਜ਼ਿੰਮੇਵਾਰੀਆਂ ਅਜੇ ਰਹਿੰਦੀਆਂ ਨੇ। ਉਹ ਦੁੱਖ ਉਹਨਾਂ ਦੇ ਮਾਂ-ਬਾਪ ਲਈ, ਭੈਣ ਭਰਾਵਾਂ ਲਈ, ਪਤਨੀ ਲਈ, ਪੁੱਤਰ ਲਈ ਬਹੁਤ ਡਾਢੇ ਹੁੰਦੇ ਆ। ਪਰ ਜਿਸ ਤਰੀਕੇ ਦੇ ਨਾਲ ਤੁਸੀਂ ਬੜੀਆਂ ਮਹਾਨ ਹਸਤੀਆਂ ਇੱਥੇ ਆਈਆਂ ਨੇ ਔਰ ਢਿੱਲੋਂ ਸਾਹਿਬ ਵਰਗੀਆਂ ਹੋਰ ਹਸਤੀਆਂ ਨੇ, ਜੇਕਰ ਉਹ ਉਹਨਾਂ ਦੀ ਬਾਂਹ ਫੜਦੇ ਨੇ, ਸਹਿਯੋਗ ਦਿੰਦੇ ਨੇ, ਤੇ ਉਹ ਦੁੱਖ ਜਿਹੜਾ ਹੈ ਉਹ ਘਟ ਜਾਂਦਾ ਹੈ। ਸੱਚੀ ਸੁੱਚੀ ਸ਼ਰਧਾਂਜਲੀ ਜਦੋਂ ਅਸੀਂ ਕਿਸੇ ਥਾਂ ਇਕੱਤਰ ਹੋ ਕੇ ਦੁੱਖ ਵੰਡਾਉਣ ਲਈ ਜਾਂਦੇ ਹਾਂ, ਇਹ ਹੁੰਦੀ ਹੈ ਕਿ ਜਿਹੜਾ ਜੀਵ, ਜਿਹੜਾ ਮਨੁੱਖ, ਜਿਹੜਾ ਸਾਡਾ ਸਾਥੀ ਚੰਗਾ ਇਸ ਦੁਨੀਆ ਚੋਂ ਤੁਰ ਗਿਆ, ਉਸ ਦੇ ਰਹਿੰਦੇ ਸੁਪਨਿਆਂ ਨੂੰ ਪੂਰਿਆਂ ਕਰਨ ਦੇ ਲਈ ਅਸੀਂ ਸਾਥ ਦਈਏ, ਪਰਿਵਾਰ ਦੇ ਨਾਲ ਰਹੀਏ, ਉਸ ਪ੍ਰਿੰਸ ਸੁਖਦੇਵ ਨੂੰ ਆਪਣੇ ਅੰਗ ਸੰਗ ਰੱਖੀਏ, ਉਸ ਦੇ ਜਿਹੜੀ ਦੇਣ ਸਾਡੀ ਪੰਜਾਬੀ ਭਾਸ਼ਾ ਨੂੰ, ਪੰਜਾਬੀ ਸੰਗੀਤ ਨੂੰ ਵਿਸ਼ਵ ਪੱਧਰ ਤੇ ਦਿੱਤੀ ਹੈ, ਉਸ ਨੂੰ ਸੰਭਾਲ ਕੇ ਰੱਖੀਏ ਤੇ ਅੱਗੇ ਤੋਰੀਏ ਤੇ ਬੇਟੇ ਦੇ ਰਾਹੀਂ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦਾ ਯਤਨ ਕਰੀਏ। ਇਹ ਸਾਡੀ ਸੱਚੀ ਸੁੱਚੀ ਸ਼ਰਧਾਂਜਲੀ ਹੋਏਗੀ। ਮੈਂ ਭਾਸ਼ਾ ਵਿਭਾਗ ਪੰਜਾਬ ਵੱਲੋਂ ਉਸ ਮਹਾਨ ਸ਼ਖਸੀਅਤ ਨੂੰ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਸੱਚੀ ਸੁੱਚੀ ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਸਾਡੇ ਵੱਲੋਂ ਹਮੇਸ਼ਾ ਹੀ ਸਹਿਯੋਗ ਰਹੇਗਾ, ਜਿੱਥੇ ਵੀ ਅਸੀਂ ਕੰਮ ਆ ਸਕੀਏ। ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਇਹ ਜਿਹੜਾ ਬੇਟਾ ਹੈ, ਆਪਣੇ ਬਾਪ ਦੇ ਸੁਪਨਿਆਂ ਨੂੰ ਪੂਰਾ ਕਰੇ, ਵੱਡਾ ਨਾਂ ਬਣਾਵੇ, ਇਸ ਸਮਾਜ ਨੂੰ ਸੋਹਣਾ ਬਣਾਵੇ। ਵਾਹਿਗੁਰੂ ਜੀ।